ਬੀਬੀ ਬਲਜਿੰਦਰ ਕੌਰ ਜੀ ਆਪਾਂ ਨੂੰ ਸਵਾਲ ਕਰਦੇ ਨੇ, ਵੀਰ ਜੀ ਸਿਮਰਨ ਵਿੱਚ ਧਿਆਨ ਨਹੀਂ ਲੱਗਦਾ, ਪਾਠ ਸਾਰਾ ਦਿਨ ਕਰੀ ਜਾਵਾਂ ਸਿਮਰਨ ਨਹੀਂ ਹੁੰਦਾ, ਪਲੀਜ਼ ਦੱਸਿਓ। ਵਾਹਿਗੁਰੂ ਜੀ ਦੇਖੋ, ਸਾਰਾ ਧਿਆਨ ਦਾ ਖੇਡ ਆ। ਹੁਣ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਜਦੋਂ ਸਿਮਰਨ ਕਰਦੇ ਆ ਤਾਂ ਸਿਮਰਨ ਦੇ ਵਿੱਚ ਧਿਆਨ ਨਹੀਂ ਲੱਗਦਾ, ਪਾਠ ਸਾਰਾ ਦਿਨ ਚਾਹੇ ਕਰੀ ਜਾਵਾਂ ਸਿਮਰਨ ਨਹੀਂ ਹੁੰਦਾ, ਇਸ ਦਾ ਮਤਲਬ ਇਹ ਵੀ ਹੈ ਕਿ ਜੇ ਤੁਸੀਂ ਸਾਰਾ ਦਿਨ ਪਾਠ ਵੀ ਕਰਦੇ ਹੋ, ਧਿਆਨ ਸਾਡਾ ਉਹਦੇ ਵਿੱਚ ਵੀ ਹੈ ਨਹੀਂ। ਵਾਹਿਗੁਰੂ ਜੀ ਗੁਰਬਾਣੀ ਤੋਂ ਆਪਾਂ ਗਿਆਨ ਇਕੱਠਾ ਕਰਕੇ ਉਹ ਕੰਮ ਕਰਨਾ ਜੋ ਆਪਾਂ ਨੂੰ ਮਹਾਰਾਜ ਕਹਿ ਰਹੇ ਆ। ਦੇਖੋ ਮਹਾਰਾਜ ਆਪਾਂ ਨੂੰ ਗੁਰਬਾਣੀ ਵਿੱਚ ਹੀ ਸਮਝਾਉਂਦੇ ਨੇ, ਜੇ ਸਾਡਾ ਧਿਆਨ ਹੋਵੇ ਤਾਂ ਹੀ ਸਾਨੂੰ ਪਤਾ ਲੱਗੇ। ਮਹਾਰਾਜ ਕਹਿੰਦੇ ਜਿਨੀ ਗੁਰਮੁਖ ਨਾਮ ਨਾ ਬੁੱਝਿਆ ਮਰ ਜਨਮੇ ਆਵੇ ਜਾਏ। ਦੇਖੋ ਇਹ ਉਹੀ ਗੁਰਬਾਣੀ ਹੈ ਜੋ ਅਸੀਂ ਸਾਰਾ ਸਾਰਾ ਦਿਨ ਪੜ੍ਹਦੇ ਹਾਂ, ਗਿਣਤੀਆਂ ਦੇ ਵਿੱਚ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਜਿਨੀ ਗੁਰਮੁਖ ਨਾਮ ਨਾ ਬੁੱਝਿਆ, ਕਹਿੰਦੇ ਜੇ ਕਿਸੇ ਜੀਵ ਨੇ ਆਪਣੇ ਜੀਵਨ ਦੇ ਵਿੱਚ ਉਸ ਨਾਮ ਨੂੰ ਬੁੱਝਿਆ ਨਹੀਂ, ਕਹਿੰਦੇ ਉਹਨੂੰ ਮੁਕਤੀ ਨਹੀਂ ਮਿਲਦੀ, ਉਹ ਕਦੀ ਜੰਮਦਾ ਆ ਤੇ ਕਦੀ ਮਰਦਾ ਆ। ਤੇ ਤਾਂ ਕਰਕੇ ਮਹਾਰਾਜ ਕਹਿੰਦੇ ਜੇ ਤੁਸੀਂ ਨਾਮ ਨੂੰ ਬੁੱਝਣਾ ਆ ਤਾਂ ਤੁਹਾਨੂੰ ਪਰਮਾਤਮਾ ਦਾ ਸਿਮਰਨ ਕਰਨਾ ਪਊ। ਤੇ ਸਿਮਰਨ ਕਰਨ ਲੱਗੇ ਸਾਨੂੰ ਇਹ ਵੀ ਸਮਝਾਉਂਦੇ ਨੇ ਕਿ ਤੁਸੀਂ ਕਾਲ ਦੇ ਇਲਾਕੇ ਵਿੱਚ ਹੋ, ਜਿੱਥੇ ਤੁਹਾਡੇ ਮਗਰ ਇਹ ਪੰਜ ਦੂਤ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਲੱਗੇ ਹੋਏ ਨੇ। ਇਹ ਕਹਿੰਦੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਫੁਰਨੇ ਦਿੰਦੇ ਆ। ਕਹਿੰਦੇ ਇਹਨਾਂ ਫੁਰਨਿਆਂ ਤੋਂ ਬਚਣ ਵਾਸਤੇ, ਆਪਣਾ ਬਚਾਅ ਕਰਨ ਵਾਸਤੇ, ਕਾਲ ਦੇ ਇਲਾਕੇ ਵਿੱਚੋਂ ਨਿਕਲਣ ਵਾਸਤੇ ਤੁਹਾਨੂੰ ਸਿਮਰਨ ਕਰਨਾ ਪਵੇਗਾ। ਜਿਵੇਂ ਆਪਾਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਹਾਂ। ਜੋ ਜੀਵ ਸਿਮਰਨ ਕਰਦਾ ਹੈ ਉਹ ਵਿਚਾਰ ਰਹਿਤ ਹੁੰਦਾ ਹੈ ਤੇ ਪਹਿਲਾਂ ਪਹਿਲਾਂ ਮਨ ਸਾਡਾ ਨਹੀਂ ਜੁੜਦਾ, ਇਹਦੇ ਵਿੱਚ ਰਸ ਆਉਣ ਨੂੰ ਬਹੁਤ ਸਮਾਂ ਲੱਗ ਜਾਂਦਾ। ਬਾਕੀ ਰਸ ਤਾਂ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਦੇਣਾ ਹੈ, ਤਾਂ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਕੇ ਬੇਨਤੀ ਕਰਨੀ ਚਾਹੀਦੀ ਹੈ। ਆਪ ਕੀ ਕਰੋ ਕਿ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਨਾਮ ਦਾ ਅਭਿਆਸ ਕਰੋ। ਨਾਮ ਦਾ ਅਭਿਆਸ ਕਰਨ ਤੋਂ ਬਾਅਦ ਤੁਸੀਂ ਗੁਰਬਾਣੀ ਨੂੰ ਪੜ੍ਹੋ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਨਾ ਹੈ, ਵਿਚਾਰ ਵਿਚਾਰ ਕੇ ਬੜੇ ਹੀ ਧਿਆਨ ਦੇ ਨਾਲ ਪੜ੍ਹਨਾ ਹੈ ਤੇ ਸ਼ਬਦਾਂ ਨੂੰ ਦੇਖਦੇ ਜਾਣਾ ਹੈ ਕਿ ਮਹਾਰਾਜ ਸਾਨੂੰ ਕੀ ਕਹਿੰਦੇ ਨੇ। ਇਹ ਸ਼ਬਦਾਂ ਦੀ ਚੋਟ ਸਾਨੂੰ ਸਿਮਰਨ ਕਰਨ ਦੇ ਵਿੱਚ ਹੈਲਪ ਕਰਦੀ ਹੈ, ਕਿਉਂਕਿ ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਮਨ ਸਾਡਾ ਖੋਜੀ ਬਣਿਆ ਹੁੰਦਾ ਤੇ ਖੋਜੀ ਨੂੰ ਕੁਝ ਨਾ ਕੁਝ ਨਵਾਂ ਮਿਲਦਾ ਰਹੇ ਤਾਂ ਇਹ ਖੁਸ਼ ਰਹਿੰਦਾ। ਤੇ ਗੁਰਬਾਣੀ ਦੇ ਵਿੱਚ ਤਾਂ ਬਹੁਤ ਕੁਝ ਸਿੱਖਣ ਨੂੰ ਆ, ਹਰ ਰੋਜ਼ ਇੱਕ ਨਵੀਂ ਗੱਲ ਹੈ। ਜਿਵੇਂ ਹੀ ਆਪ ਗੁਰਬਾਣੀ ਨੂੰ ਪੜ੍ਹੋਗੇ, ਸਾਰਾ ਦਿਨ ਤੁਹਾਡੇ ਅੰਦਰ ਉਹ ਗੁਰਬਾਣੀ ਦੇ ਸ਼ਬਦ ਚੱਲਣਗੇ, ਜਿਸ ਦੇ ਨਾਲ ਸਾਨੂੰ ਪਤਾ ਲੱਗੇਗਾ ਕਿ ਅਸੀਂ ਮਾਲਕ ਤੋਂ ਵਿਛੜੇ ਹੋਏ ਹਾਂ ਤੇ ਅਸੀਂ ਸਿਮਰਨ ਕਰਨਾ ਹੈ। ਸਿਮਰਨ ਕਰਕੇ ਸਾਨੂੰ ਨਾਮ ਦੀ ਪ੍ਰਾਪਤੀ ਹੋਵੇਗੀ। ਤੇ ਨਾਮ ਕੀ ਹੈ? ਮਾਲਕ ਦੇ ਮੁਖ ਦੀ ਆਵਾਜ਼।
ਫਿਰ ਦਿਨ ਦੇ ਵਿੱਚ ਵੀ ਜਦੋਂ ਸਮਾਂ ਮਿਲਦਾ ਹੈ, ਬਾਣੀ ਪੜ੍ਹਨੀ, ਵਿਚਾਰ ਸੁਣਨੀ, ਅਕਥ ਕਥਾ ਸੁਣਨੀ, ਸੰਗਤ ਕਰਨੀ। ਸ਼ਾਮਾਂ ਨੂੰ ਫੇਰ ਆਪਾਂ ਨਾਮ ਅਭਿਆਸ ਕਰਨਾ। ਰਾਤ ਨੂੰ ਸੌਣ ਸਮੇਂ ਫਿਰ ਆਪਾਂ ਅਭਿਆਸ ਕਰਕੇ ਸੌਣਾ ਹੈ। ਸਵੇਰ ਨੂੰ ਜਦੋਂ ਉੱਠਣਾ ਹੈ ਤਾਂ ਉਦੋਂ ਵੀ ਆਪਾਂ ਅਭਿਆਸ ਕਰਨਾ ਹੈ। ਇਸ ਤਰ੍ਹਾਂ ਇਹ ਤਰੀਕੇ ਹੁੰਦੇ ਨੇ ਆਪਣੇ ਮਨ ਨੂੰ ਸ਼ਬਦ ਦੇ ਨਾਲ ਜੋੜਨ ਦੇ।